ਕੰਟਰੋਲ ਹੁਣ ਭਗਵੰਤ ਉਦੋਂ ਆਏਗਾ। ਤੇ ਹੁਣ ਜਿਹੜਾ ਮੈਨੂੰ 100% ਯਕੀਨ ਹੈ ਕਿ ਇਲੈਕਸ਼ਨ ਦੇ ਬਾਅਦ ਭਗਵੰਤ ਮਾਨ ਨੇ ਆਪਣੀ ਪਾਰਟੀ ਤੋੜ ਕੇ ਆਮ ਆਦਮੀ ਪਾਰਟੀ ਪੰਜਾਬ ਬਣਾਊ ਤੇ ਕੰਟਰੋਲ ਕਰੂਗਾ ਬੀਜੇਪੀ। ਜਿਵੇਂ ਮਹਾਰਾਸ਼ਟਰ 'ਚ ਇਹਨਾਂ ਨੇ ਸ਼ਿਵ ਸੈਨਾ ਤੋੜੀ ਹੈ ਤੇ ਸ਼ਰਦ ਪਵਾਰ ਦੀ ਪਾਰਟੀ ਤੋੜੀ ਹੈ। ਸੋ ਮੈਂ ਜਿਹੜਾ ਬੇਨਤੀ, ਜਿਹੜੀ ਲੋਕਾਂ ਦੀ ਜਿਹੜੀ ਭਾਵਨਾ ਸਮਝ ਕੇ ਮੈਂ ਇੱਕ ਫੀਲ ਕਰ ਰਿਹਾ ਕਿ ਲੋਕੀ ਵਾਪਸ ਚਾਹੁੰਦੇ ਆ ਕਿ ਉਹਨਾਂ ਦੀ ਖੇਤਰੀ ਪਾਰਟੀ ਤਕੜੀ ਹੋਵੇ। ਅੱਜ ਇਹ ਜਿਹਾ ਰਿਸਪੌਂਸ ਮਿਲਿਆ ਹੈ, ਲੋਕਾਂ ਦੇ ਚਿਹਰਿਆਂ 'ਚ ਹੈ, ਬਹੁਤ ਲੋਕ ਮੇਰੇ ਕੋਲ ਆਏ ਹੈ ਤੇ ਕਹਿੰਦੇ ਜੀ ਪੰਜਾਬ ਨੂੰ ਬਚਾ ਲਓ, ਤੁਸੀਂ ਬਚਾ ਸਕਦੇ ਹੋ। ਅੱਜ ਮੈਂ ਇੱਕ ਇਨਸੀਡੈਂਟ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਹਾਂ। ਅਸੀਂ ਰੋਪੜ ਯਾਤਰਾ ਥਰੂ ਰੋਪੜ ਸ਼ਹਿਰ ਤੇ ਟੱਪ ਰਹੇ ਸੀ, ਇੱਕ 3 ਵੀਲਰ ਵਾਲਾ ਚਲਾ ਰਿਹਾ ਸੀ, ਉਹਨੇ 3 ਵੀਲਰ ਮੈਨੂੰ ਦੇਖਿਆ ਹੈ, ਮੋੜਿਆ ਤੇ ਮੇਰੇ ਅੱਗੇ ਆ ਕੇ ਗੱਡੀ ਦੇ ਸਾਹਮਣੇ ਆ ਕੇ 3 ਵੀਲਰ ਲਾ ਲਿਆ। ਆਪ ਇਕੱਲਾ ਡਰਾਈਵਰ, ਉਹ ਨਿਕਲਿਆ ਤੇ ਭੱਜ ਕੇ ਮੇਰੇ ਕੋਲ ਆਇਆ, ਆਪਣੀ ਜੇਬ ਤੋਂ 20 ਰੁਪਏ ਕੱਢੇ, ਆਹ 20 ਰੁਪਏ ਕੱਢੇ ਤੇ ਕਹਿੰਦਾ ਜੀ ਆਪਣੇ ਐਸ ਮੇਰਾ ਯੋਗਦਾਨ ਪਾਓ, ਇਸ ਸਰਕਾਰ ਤੋਂ ਸਾਡਾ ਖਹਿੜਾ ਛੁਡਾਓ। ਦੇਖੋ, ਇੱਕ 3 ਵੀਲਰ ਗਰੀਬ ਆਦਮੀ 20 ਰੁਪਏ ਆਪਣੇ ਜਿਹਦੇ ਵਿਚਾਰੇ ਕੋਲੇ ਮਸਾਂ 50 ਰੁਪਏ ਕਮਾਉਂਦਾ ਨਾ ਦਿਹਾੜੀ 'ਚ, ਆਹ ਫੀਲਿੰਗ ਹੈ ਲੋਕਾਂ ਦੀ। ਕਹਿੰਦੇ ਪੰਜਾਬ ਨੂੰ ਤੁਸੀਂ ਬਚਾ ਸਕਦੇ ਹੋ। ਆਹ ਤਾਂ ਮੈਂ ਤੁਹਾਨੂੰ ਸਹੀ ਦੱਸਾਂ, ਆਹ ਹੈ ਲੋਕਾਂ ਦੀਆਂ ਭਾਵਨਾ। ਤੇ ਮੈਂ ਪੰਜਾਬ ਦੀ ਜਨਤਾ ਨੂੰ ਬੇਨਤੀ ਕਰਦਾ ਹਾਂ, ਆਹ ਦਿੱਲੀ ਵਾਲੀਆਂ ਪਾਰਟੀਆਂ ਬੜੇ ਡਰਾਮੇ ਕਰ ਰਹੀਆਂ, ਹੁਣ ਵੀ ਕਰਨਗੀਆਂ, ਹੁਣ ਨਾ ਤਜਰਬਾ ਕਰੋ। ਤੁਹਾਡੀ ਮਾਂ ਪਾਰਟੀ, ਖਾਲਸਾ ਪੰਥ ਦੀ ਫੌਜ, ਪੰਜਾਬੀਆਂ ਦੀ ਫੌਜ, ਗਰੀਬ ਕਿਸਾਨ ਮਜ਼ਦੂਰ ਵਪਾਰੀ ਦੀ ਆਵਾਜ਼ ਸ਼੍ਰੋਮਣੀ ਅਕਾਲੀ ਦਲ ਹੈ। ਜੇ ਅਕਾਲੀ ਦਲ ਤਕੜਾ ਤੇ ਆਪਾਂ ਸਾਰੇ ਤਕੜੇ ਹਾਂ। ਅੱਜ ਅਕਾਲੀ ਦਲ ਨੂੰ 10 ਸਾਲ ਤੁਸੀਂ ਕਮਜ਼ੋਰ ਰੱਖਿਆ ਤੇ ਨੁਕਸਾਨ ਵੀ ਆਪਣਾ ਹੀ ਹੋਇਆ। ਅਕਾਲੀ ਦਲ ਹੈ ਜਿਹਨੇ ਸਾਰਾ ਪੰਜਾਬ ਨੂੰ ਡਿਵੈਲਪ ਕੀਤਾ ਹੈ ਤੇ ਵਾਪਸ ਉਹ ਖੁਸ਼ੀਆਂ ਦੇ ਦਿਨ ਵਾਪਸ ਲੈ ਕੇ ਆਈਏ। ਅਸੀਂ ਵਚਨਬੱਧ ਹੈ, ਸਾਡੇ ਵਾਸਤੇ, ਪੰਜਾਬ ਵਾਸਤੇ ਅਸੀਂ ਜਿਉਣਾ ਮਰਨਾ ਪੰਜਾਬ ਵਾਸਤੇ ਹੈ। ਤੇ ਹੁਣ ਜਿਹੜਾ ਮੈਨੂੰ 100% ਯਕੀਨ ਹੈ ਕਿ ਇਲੈਕਸ਼ਨ ਦੇ ਬਾਅਦ ਭਗਵੰਤ ਮਾਨ ਨੇ ਆਪਣੀ ਪਾਰਟੀ ਤੋੜ ਕੇ ਆਮ ਆਦਮੀ ਪਾਰਟੀ ਪੰਜਾਬ ਬਣਾਊ ਤੇ ਕੰਟਰੋਲ ਕਰੂਗਾ ਬੀਜੇਪੀ। ਜਿਵੇਂ ਮਹਾਰਾਸ਼ਟਰ 'ਚ ਇਹਨਾਂ ਨੇ ਸ਼ਿਵ ਸੈਨਾ ਤੋੜੀ ਹੈ ਤੇ ਸ਼ਰਦ ਪਵਾਰ ਦੀ ਪਾਰਟੀ ਤੋੜੀ ਹੈ। ਸੋ ਮੈਂ ਜਿਹੜਾ ਬੇਨਤੀ, ਜਿਹੜੀ ਲੋਕਾਂ ਦੀ ਜਿਹੜੀ ਭਾਵਨਾ ਸਮਝ ਕੇ ਮੈਂ ਇੱਕ ਫੀਲ ਕਰ ਰਿਹਾ ਕਿ ਲੋਕੀ ਵਾਪਸ ਚਾਹੁੰਦੇ ਆ ਕਿ ਉਹਨਾਂ ਦੀ ਖੇਤਰੀ ਪਾਰਟੀ ਤਕੜੀ ਹੋਵੇ। ਅੱਜ ਇਹ ਜਿਹਾ ਰਿਸਪੌਂਸ ਮਿਲਿਆ ਹੈ, ਲੋਕਾਂ ਦੇ ਚਿਹਰਿਆਂ 'ਚ ਹੈ, ਬਹੁਤ ਲੋਕ ਮੇਰੇ ਕੋਲ ਆਏ ਹੈ ਤੇ ਕਹਿੰਦੇ ਜੀ ਪੰਜਾਬ ਨੂੰ ਬਚਾ ਲਓ, ਤੁਸੀਂ ਬਚਾ ਸਕਦੇ ਹੋ। ਅੱਜ ਮੈਂ ਇੱਕ ਇਨਸੀਡੈਂਟ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਹਾਂ। ਅਸੀਂ ਰੋਪੜ ਯਾਤਰਾ ਥਰੂ ਰੋਪੜ ਸ਼ਹਿਰ ਤੇ ਟੱਪ ਰਹੇ ਸੀ, ਇੱਕ 3 ਵੀਲਰ ਵਾਲਾ ਚਲਾ ਰਿਹਾ ਸੀ, ਉਹਨੇ 3 ਵੀਲਰ ਮੈਨੂੰ ਦੇਖਿਆ ਆਇਆ ਤੇ ਮੋੜਿਆ ਤੇ ਮੇਰੇ ਅੱਗੇ ਆ ਕੇ, ਗੱਡੀ ਦੇ ਸਾਹਮਣੇ ਆ ਕੇ 3 ਵੀਲਰ ਲਾ ਲਿਆ। ਆਪ ਇਕੱਲਾ ਡਰਾਈਵਰ। ਉਹ ਨਿਕਲਿਆ ਤੇ ਭੱਜ ਕੇ ਮੇਰੇ ਕੋਲ ਆਇਆ, ਆਪਣੀ ਜੇਬ ਤੋਂ 20 ਰੁਪਏ ਕੱਢੇ, ਆਹ 20 ਰੁਪਏ ਕੱਢੇ ਤੇ ਕਹਿੰਦਾ ਜੀ ਆਪਣੇ ਇਸ ਮੇਰਾ ਯੋਗਦਾਨ ਪਾਓ, ਇਸ ਸਰਕਾਰ ਤੋਂ ਸਾਡਾ ਖਹਿੜਾ ਛੁਡਾਓ। ਦੇਖੋ, ਇੱਕ 3 ਵੀਲਰ ਗਰੀਬ ਆਦਮੀ 20 ਰੁਪਏ ਆਪਣੇ ਜਿਹਦੇ ਵਿਚਾਰੇ ਕੋਲੇ ਮਸਾਂ 50 ਰੁਪਏ ਕਮਾਉਂਦਾ ਨਾ ਦਿਹਾੜੀ 'ਚ। ਆਹ ਫੀਲਿੰਗ ਹੈ ਲੋਕਾਂ ਦੀ। ਕਹਿੰਦੇ ਪੰਜਾਬ ਨੂੰ ਤੁਸੀਂ ਬਚਾ ਸਕਦੇ ਹੋ। ਆਹ ਤਾਂ ਮੈਂ ਤੁਹਾਨੂੰ ਸਹੀ ਦੱਸਾਂ, ਆਹ ਹੈ ਲੋਕਾਂ ਦੀਆਂ ਭਾਵਨਾ। ਤੇ ਮੈਂ ਪੰਜਾਬ ਦੀ ਜਨਤਾ ਨੂੰ ਬੇਨਤੀ ਕਰਦਾ ਹਾਂ, ਆਹ ਦਿੱਲੀ ਵਾਲੀਆਂ ਪਾਰਟੀਆਂ ਬੜੇ ਡਰਾਮੇ ਕਰ ਰਹੀਆਂ, ਹੁਣ ਵੀ ਕਰਨਗੀਆਂ। ਹੁਣ ਨਾ ਤਜਰਬਾ ਕਰੋ। ਤੁਹਾਡੀ ਮਾਂ ਪਾਰਟੀ, ਖਾਲਸਾ ਪੰਥ ਦੀ ਫੌਜ, ਪੰਜਾਬੀਆਂ ਦੀ ਫੌਜ, ਗਰੀਬ, ਕਿਸਾਨ, ਮਜ਼ਦੂਰ, ਵਪਾਰੀ ਦੀ ਆਵਾਜ਼ ਸ਼੍ਰੋਮਣੀ ਅਕਾਲੀ ਦਲ ਹੈ। ਜੇ ਅਕਾਲੀ ਦਲ ਤਕੜਾ ਤੇ ਆਪਾਂ ਸਾਰੇ ਤਕੜੇ ਹਾਂ। ਅੱਜ ਅਕਾਲੀ ਦਲ ਨੂੰ 10 ਸਾਲ ਤੁਸੀਂ ਕਮਜ਼ੋਰ ਰੱਖਿਆ ਤੇ ਨੁਕਸਾਨ ਵੀ ਆਪਣਾ ਹੀ ਹੋਇਆ। ਅਕਾਲੀ ਦਲ ਹੈ ਜਿਹਨੇ ਸਾਰਾ ਪੰਜਾਬ ਨੂੰ ਡਿਵੈਲਪ ਕੀਤਾ ਹੈ ਤੇ ਵਾਪਸ ਉਹ ਖੁਸ਼ੀਆਂ ਦੇ ਦਿਨ ਵਾਪਸ ਲੈ ਕੇ ਆਈਏ। ਅਸੀਂ ਵਚਨਬੱਧ ਹੈ ਸਾਡੇ ਵਾਸਤੇ, ਪੰਜਾਬ ਵਾਸਤੇ ਅਸੀਂ ਜਿਉਣਾ ਮਰਨਾ ਪੰਜਾਬ ਵਾਸਤੇ ਹੈ।
ਪ੍ਰਧਾਨ ਜੀ, ਕਿਸ ਤਰ੍ਹਾਂ ਦਾ ਸੈਂਟੀਮੈਂਟ ਹੈ ਟ੍ਰਾਇੰਗੂਲਰ?